ਬਿੱਟੂ ਜੀ ਨੂੰ ਕਹੋ ਕਿਰਪਾ ਕਰਕੇ ਥੋੜ੍ਹੀ ਜਿਹੀ ਪੰਜਾਬੀ 'ਚ ਗੱਲ ਕਰਨ ਲੱਗਿਆ ਵੀ ਆਪਣੀ ਜ਼ਬਾਨ ਨੂੰ ਲਗਾਮ ਦੇਣ। ਇਹਦੀ ਮੰਦੀ ਸ਼ਬਦਾਵਲੀ ਉਹ ਹਰ ਲੀਡਰ ਬਾਰੇ ਬੋਲਦੇ ਆ, ਕਦੇ ਸਾਡੇ ਕੇਜਰੀਵਾਲ ਸਾਹਿਬ ਬਾਰੇ, ਕਦੇ ਰਾਹੁਲ ਜੀ ਬਾਰੇ, ਕਦੇ ਕਿਸੇ ਬਾਰੇ। ਇੱਕੋ ਦਮ ਤੁਸੀਂ ਇੰਨੇ ਕਿਉਂ ਹੱਬੜ ਗਏ ਹੋ? ਤੁਸੀਂ ਸਿਰਫ ਆਪਣੇ ਸਵੈ ਲਾਲਚ ਪਿੱਛੇ ਅੱਜ ਤੁਸੀਂ।
ਆਮ ਆਦਮੀ ਪਾਰਟੀ ਦੀ ਰਾਜਨੀਤੀ ਦੇ ਵਿੱਚ ਵੱਡਾ ਉਥਲ-ਪਥਲ ਦੇਖਣ ਨੂੰ ਮਿਲਦਾ ਵਾ। ਜੇਲ੍ਹ ਤੋਂ ਬਾਹਰ ਆ ਕੇ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਤੋਂ ਅਸਤੀਫਾ ਦਿੰਦੇ ਨੇ ਤੇ ਕਹਿੰਦੇ ਨੇ ਕਿ ਬਹੁਤ ਜਲਦ ਦਿੱਲੀ ਦਾ ਨਵਾਂ ਮੁੱਖ ਮੰਤਰੀ ਐਲਾਨ ਕੀਤਾ ਜਾਏਗਾ, ਤੇ ਵਿਰੋਧੀ ਧਿਰਾਂ ਇਸ ਫੈਸਲੇ ਨੂੰ ਵੱਡੇ ਸਵਾਲ ਇਸ ਫੈਸਲੇ ਦੇ ਉੱਤੇ ਚੁੱਕਦੀਆਂ ਹੋਈਆਂ ਨਜ਼ਰ ਆ ਰਹੀਆਂ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ। ਗੋਗੀ ਜੀ, ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਬਹੁਤ ਸਵਾਗਤ ਹੈ ਜੀ।
ਗੋਗੀ ਜੀ, ਅਰਵਿੰਦ ਕੇਜਰੀਵਾਲ ਵੱਲੋਂ ਜੇਲ੍ਹ ਤੋਂ ਬਾਹਰ ਆ ਕੇ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਗਿਆ, ਦਿੱਲੀ ਦੇ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦਿੱਤਾ ਗਿਆ। ਪਹਿਲਾਂ ਤਾਂ ਐਜ਼ ਐਮਐਲਏ, ਐਜ਼ ਆਮ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਤੌਰ ਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਾਡੇ ਕ੍ਰਾਂਤੀਕਾਰੀ ਨੇਤਾ ਨੇ, ਜੋ ਕਿ ਅੰਨਾ ਹਜ਼ਾਰੇ ਦੀ ਸਾਡੀ ਜੋ ਟੀ ਟੀਮ ਚੋਂ ਅਸੀਂ ਨਿਕਲ ਕੇ ਆਏ ਹੋਏ ਪਾਰਟੀ ਹੈਗੀ ਆ, ਜਿਹਦੇ ਅਸੀਂ ਮੈਂਬਰ ਹੈਗੇ ਆ। ਔਰ ਜੋ ਫੈਸਲਾ ਅਰਵਿੰਦ ਜੀ ਨੇ ਲਿਆ, ਇੱਕ ਇਤਿਹਾਸਕ ਫੈਸਲਾ। ਅੱਜ ਤੱਕ ਕਿਸੇ ਨੇ ਵੀ ਮੁੱਖ ਮੰਤਰੀ ਨੇ ਆਪਣੀ ਕੁਰਸੀ ਆਪ ਨਹੀਂ ਛੱਡੀ, ਉਹ ਵੀ ਸਮੇਂ ਤੋਂ ਪਹਿਲਾਂ, ਠੀਕ ਹੈ, ਬਿਨਾਂ ਕਿਸੇ ਪ੍ਰੈਸ਼ਰ ਤੋਂ, ਠੀਕ ਹੈ। ਸਿਰਫ ਇਹ ਦੱਸਣ ਵਾਸਤੇ ਕਿ ਭਾਈ ਅਸੀਂ ਸੰਵਿਧਾਨ ਦੇ ਵਿੱਚ ਰਹਿੰਦੇ ਹਾਂ, ਅਸੀਂ ਸੰਵਿਧਾਨ ਦੀ ਮਰਿਆਦਾ ਦੀ ਕਰਦੇ ਹਾਂ। ਪਰ ਜੋ ਲੋਕਾਂ ਨੇ ਉਹਨਾਂ ਦੇ ਉੱਤੇ ਦੋਸ਼ ਲਾਏ ਨੇ ਗਲਤ ਤਰੀਕੇ ਨਾਲ, ਉਹਨਾਂ ਨੂੰ ਉਹਨਾਂ ਦੇ ਕਰੈਕਟਰ ਦੇ ਉੱਤੇ ਉਹਨਾਂ ਨੂੰ ਬੜਾ ਮੰਦੀ ਸ਼ਬਦਾਵਲੀ ਬੋਲੀ ਗਈ ਆ, ਉਸ ਚੀਜ਼ ਤੋਂ ਆਹਤ ਨੇ। ਅਸੀਂ ਵੀ ਸਾਰੇ ਆਹਤ ਆ, ਪਰ ਕੋਈ ਗੱਲ ਨਹੀਂ। ਦੇਖੋ, ਸਾਨੂੰ ਮਾਨਯੋਗ ਅਦਾਲਤਾਂ 'ਤੇ ਪੂਰਾ ਭਰੋਸਾ, ਮਾਨਯੋਗ ਜਨਤਾ 'ਤੇ ਪੂਰਾ ਭਰੋਸਾ। ਕੋਈ ਗੱਲ ਨਹੀਂ, ਦੋ ਹਜ਼ਾਰ ਹੁਣ ਪੱਚੀ ਦੇ ਵਿੱਚ ਦੁਬਾਰਾ ਚੋਣਾਂ ਹੋਣੀਆਂ ਦਿੱਲੀ ਦੀਆਂ ਔਰ ਅਸੀਂ ਦੁਬਾਰਾ ਉੱਥੇ ਪਰਚਮ ਲਹਿਰਾਵਾਂਗੇ, ਵਧੀਆ ਤਰੀਕੇ ਨਾਲ ਲਹਿਰਾਵਾਂਗੇ।
ਪਰ ਤੁਸੀਂ ਕਹਿੰਦੇ ਹੋ ਕਿ ਕੋਈ ਵੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡਦਾ। ਕਹਿੰਦੇ ਨੇ ਜ਼ਮਾਨਤ ਦੇਣ ਵਾਲੇ ਸੁਪਰੀਮ ਕੋਰਟ ਵੱਲੋਂ ਅੱਜ ਤੱਕ ਇਸ ਤਰ੍ਹਾਂ ਦੀਆਂ ਰੈਸਟ੍ਰਿਕਸ਼ਨਾਂ ਨਹੀਂ ਲਾਈਆਂ ਗਈਆਂ ਜਿਸ ਤਰ੍ਹਾਂ ਦੀ ਅਰਵਿੰਦ ਕੇਜਰੀਵਾਲ ਦੇ ਉੱਤੇ ਲਗਾਈਆਂ ਗਈਆਂ। ਮਜਬੂਰੀ ਦੇ ਵਿੱਚ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਤੇ ਹੁਣ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਦੋ ਦਿਨ ਦਾ ਸਮਾਂ ਉਹਨਾਂ ਵੱਲੋਂ ਲਿੱਤਾ ਜਾ ਰਿਹਾ।
ਗੱਲ ਇਹ ਆ, ਕੋਈ ਮਜਬੂਰੀ ਨਹੀਂ ਸਾਨੂੰ, ਠੀਕ ਹੈ ਨਾ, ਅਸੀਂ ਮਜਬੂਰੀ 'ਚ ਕੰਮ ਕਰਨ ਵਾਲੇ ਪਾਰਟੀ ਹੈਗੀ ਸਾਡੀ, ਠੀਕ ਹੈ। ਔਰ ਜੇ ਉਹਨਾਂ ਨੇ ਆਪਣੀ ਧਰਮ ਪਤਨੀ ਨੂੰ, ਸੁਨੀਤਾ ਭੈਣ ਜੀ ਨੂੰ ਬਣਾਉਣਾ ਹੁੰਦਾ ਮੁੱਖ ਮੰਤਰੀ, ਜਦੋਂ ਉਹਨਾਂ ਦੇ ਪਹਿਲੀ ਵਾਰ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ, ਉਦੋਂ ਬਣਾ ਕੇ ਜਾਂਦੇ, ਠੀਕ ਹੈ। ਇਹ ਕੋਈ ਜ਼ਰੂਰੀ ਨਹੀਂ ਹੁਣ ਆ ਕੇ ਬਣਾਉਣਗੇ। ਇਸ ਕਰਕੇ ਇਹ ਜਿਹੜੇ ਇਹਨਾਂ ਦੇ ਆਪਣੇ ਖਿਆਲੀ ਖਿਆਲ ਨੇ ਵਿਰੋਧੀਆਂ ਦੇ, ਉਹ ਦੋ ਚਾਰ ਦਿਨਾਂ 'ਚ ਇਹਨਾਂ ਦੇ ਸਾਹਮਣੇ ਆ ਜਾਣੇ ਆ ਕਿ ਸਾਡੀ ਪਾਰਟੀ ਦਾ ਕੀ ਏਜੰਡਾ ਔਰ ਸਾਡੀ ਪਾਰਟੀ ਕੌਣ ਮੁੱਖ ਮੰਤਰੀ ਬਣਨ ਜਾ ਰਿਹਾ ਦਿੱਲੀ ਤੋਂ।
ਤਾਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਵੱਲੋਂ ਵੀ ਵੱਡੇ ਸਵਾਲ ਜ਼ਮਾਨਤ ਨੂੰ ਲੈ ਕੇ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ। ਕਹਿੰਦੇ ਨੇ ਕਿ ਜ਼ਮਾਨਤ ਕੋਈ ਜਿਹੜੀ ਹੈ, ਜ਼ਮਾਨਤ ਤਾਂ ਕਿਸੇ ਵੀ ਕੇਸ ਵਿੱਚ ਹੋ ਜਾਂਦੀ ਹੈ, ਚੋਰ ਉਚੱਕੇ ਕਾਤਲਾਂ ਤੱਕ ਦੀ ਜ਼ਮਾਨਤ ਦੀ ਪ੍ਰੋਵੀਜ਼ਨ ਹੈਗੀ ਹੈ ਕਾਨੂੰਨ ਦੇ ਵਿੱਚ। ਜ਼ਮਾਨਤ ਹੋ ਗਈ ਤਾਂ ਫਿਰ ਕਿੰਨੀ ਕੁ ਵੱਡੀ ਗੱਲ ਹੋ ਗਈ?
ਦੇਖੋ,
ਜਿਹੜਾ ਪਾਰਟੀ ਜਸ਼ਨ ਮਨਾ ਰਹੀ ਹੈ।
ਜਿਹੜਾ ਦੇਖੋ ਗੱਲ ਇਹ ਆ, ਬਿੱਟੂ ਜੀ ਨੂੰ ਕਹੋ ਕਿਰਪਾ ਕਰਕੇ ਥੋੜ੍ਹੀ ਜਿਹੀ ਪੰਜਾਬੀ 'ਚ ਗੱਲ ਕਰਨ ਲੱਗਿਆ ਵੀ ਆਪਣੀ ਜ਼ਬਾਨ ਨੂੰ ਲਗਾਮ ਦੇਣ। ਜਿਸ ਤਰੀਕੇ ਦੀ ਮੰਦੀ ਸ਼ਬਦਾਵਲੀ ਉਹ ਹਰ ਲੀਡਰ ਬਾਰੇ ਬੋਲਦੇ ਆ, ਕਦੇ ਸਾਡੇ ਕੇਜਰੀਵਾਲ ਸਾਹਿਬ ਬਾਰੇ, ਕਦੇ ਰਾਹੁਲ ਜੀ ਬਾਰੇ, ਕਦੇ ਕਿਸੇ ਬਾਰੇ, ਇੱਕੋਦਮ ਤੁਸੀਂ ਇੰਨੇ ਕਿਉਂ ਹੱਬੜ ਗਏ ਹੋ? ਤੁਸੀਂ ਸਿਰਫ ਆਪਣੇ ਸਵੈ ਲਾਲਚ ਪਿੱਛੇ ਅੱਜ ਤੁਸੀਂ ਆ ਜਿਹੜੀਆਂ ਪਾਰਟੀਆਂ ਦਾ ਆਨੰਦ ਮਾਣ ਕੇ ਗਏ ਹੋ, ਤੁਹਾਡੀਆਂ ਪਾਰਟੀਆਂ ਦਾ, ਪੁਰਾਣੀਆਂ ਦਾ, ਉਹਦੇ ਬਾਰੇ ਤੇ ਇੱਕ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਬੋਲਣਾ, ਜੋ ਕਿ ਇੱਕ ਬਿਲਕੁਲ ਸਾਡੇ ਪਾਰਦਰਸ਼ੀ ਲੀਡਰ ਨੇ ਸਾਡੇ ਜਿਹੜੇ ਕੇਜਰੀਵਾਲ ਸਾਹਿਬ ਨੇ ਔਰ ਕ੍ਰਾਂਤੀਕਾਰੀ ਲੀਡਰ ਨੇ। ਤੁਸੀਂ ਐਸੇ ਲੀਡਰਾਂ ਬਾਰੇ ਜਦੋਂ ਇੱਦਾਂ ਦੀ ਮੰਦੀ ਸ਼ਬਦਾਵਲੀ ਬੋਲੋਗੇ ਤੇ ਉਹਦਾ ਜਵਾਬ ਤੁਹਾਨੂੰ ਲੋਕ ਵੀ ਦੇ ਦੇਣਗੇ, ਕੋਈ ਦੂਰ ਦੀ ਗੱਲ ਨਹੀਂ। ਇਹ ਛੋਟੀ ਰਾਜਨੀਤੀ ਦਾ ਸਫ਼ਰ ਤੁਸੀਂ ਚਲੇ ਗਏ ਹੋ, ਥੋੜ੍ਹੀ ਦੇਰ ਬਾਅਦ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਤੁਸੀਂ ਕਿਹੜੇ ਪਲੇਟਫਾਰਮ 'ਤੇ ਖੜ੍ਹੇ ਹੋ, ਕਿਹੜੇ ਰੇਲਵੇ ਦੇ ਕਿਹੜੇ ਪਲੇਟਫਾਰਮ 'ਤੇ ਖੜ੍ਹੇ ਹੋ, ਕਿਉਂਕਿ ਤੁਸੀਂ ਟਿਕਟ ਤਾਂ ਲੈ ਲਈ ਆ ਰੇਲਵੇ ਦੀ, ਪਰ ਤੁਸੀਂ ਉਹ ਗੱਡੀ 'ਚ ਚੜ੍ਹ ਗਏ ਹੋ ਜਿਹੜੀ ਗੱਡੀ ਉੱਥੇ ਖੜ੍ਹੀ ਰਹਿਣੀ ਆ, ਉਹਨੂੰ ਉਹਨੂੰ ਨਾ ਤਾਂ ਸਿਗਨਲ ਮਿਲਣਾ ਅੱਗੇ ਜਾਣ ਦਾ ਅਤੇ ਨਾ ਹੀ ਉਹਦਾ ਕੋਈ ਗਾਰਡ ਮਿਲਣਾ, ਨਾ ਡਰਾਈਵਰ ਮਿਲਣਾ।
ਤਾਂ ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ?
ਜਿਹੜੀ ਪਾਰਟੀ 'ਚ ਹੈਗੇ ਨੇ ਬੀਜੇਪੀ 'ਚ ਹੀ ਹੋਣਗੇ ਮੇਰਾ ਖਿਆਲ ਅੱਜ ਕੱਲ੍ਹ, ਪਤਾ ਨਹੀਂ ਨਾ ਲੱਗਦਾ ਜਨਾਬ ਦਾ, ਅਤੇ ਜਿਹੜੀ ਪਾਰਟੀ ਦੇ ਬਣੇ ਨੇ ਉਹ ਰੇਲਵੇ ਦੀ ਗੱਲ ਹੀ ਕਰ ਰਿਹਾ ਨਾ ਮੈਂ।
ਹੂੰ
ਹਾਂ,
ਹੂੰ ਤਾਂ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਵਿਰੋਧੀ ਧਿਰਾਂ ਇਸ ਤਰ੍ਹਾਂ ਦੇ ਸਵਾਲ ਚੁੱਕਦੀਆਂ ਨੇ, ਤੁਸੀਂ ਜਸ਼ਨ ਮਨਾ ਰਹੇ ਹੋ, ਉਹ ਕਹਿੰਦੇ ਨੇ ਕਿ ਜ਼ਮਾਨਤ ਤਾਂ ਸਾਰੇ ਦਾ ਕਾਨੂੰਨੀ ਅਧਿਕਾਰ ਹੁੰਦਾ, ਚਾਹੇ ਚੋਰੀ ਦੇ ਕਿਸੇ ਕਿਸੇ ਦੇ ਦਸ ਦਸ ਵਾਰ ਵੀ ਚੋਰੀਆਂ ਕੀਤੀਆਂ ਹੋਣ, ਉਹਨਾਂ ਨੂੰ ਵੀ ਜ਼ਮਾਨਤਾਂ ਮਿਲ ਜਾਂਦੀਆਂ।
ਕਹਿੰਦੇ ਨਾ ਵੀ ਹਾਥੀ ਆਪਣੀ ਚਾਲ ਚੱਲਦਾ ਰਹਿੰਦਾ, ਪਿੱਛੇ ਜਿਹੜੇ, ਮੈਂ ਨਾਮ ਨਹੀਂ ਲੈਣਾ, ਜੋ ਤੁਰੇ ਜਾਂਦੇ ਹੁੰਦੇ ਨੇ ਛੋਟੇ ਛੋਟੇ ਪੂੰਛ ਵਾਲੇ ਹੈ ਨਾ, ਉਹਨਾਂ ਦਾ ਕੰਮ ਆ ਬੌਂ ਬੌਂ ਕਰਨਾ, ਉਹ ਕਰੀ ਜਾਂਦੇ ਨੇ, ਕੋਈ ਟੈਨਸ਼ਨ ਨਹੀਂ।
ਤਾਂ ਕਿਸ ਤਰ੍ਹਾਂ ਹੁਣ ਅਗਲੀ ਰਣਨੀਤੀ ਕੀ ਰਹੇਗੀ? ਦੋ ਦਿਨ ਦੇ ਵਿੱਚ ਨਵੇਂ ਮੁੱਖ ਮੰਤਰੀ ਦਾ ਐਲਾਨ, ਅਗਰ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਉਂਦੇ ਨੇ ਤਾਂ ਪਾਰਟੀ ਇਸ ਫੈਸਲੇ ਨਾਲ ਸਹਿਮਤ ਹੋਏਗੀ?
ਪਾਰਟੀ ਜੋ ਫੈਸਲਾ ਕਰੇਗੀ ਉਹ ਸਾਡੇ ਲਈ ਸਰਵਉੱਚ ਹੋਏਗਾ, ਉਹ ਮਾਨਤਾ ਪ੍ਰਾਪਤ ਹੋਏਗਾ, ਉਹਦੇ ਵਿੱਚ ਸਾਡਾ ਆਮ ਆਦਮੀ ਪਾਰਟੀ ਦਾ ਪਰਿਵਾਰ ਸਾਰਾ ਇਕੱਠਾ ਇਕੱਠਾ ਹੀ ਰਹੇਗਾ।
ਧੰਨਵਾਦ ਜੀ। ਬਿਲਕੁਲ, ਇਹ ਸੀਗੇ ਐਮਐਲਏ ਗੁਰਪ੍ਰੀਤ ਗੋਗੀ, ਜਿਹੜੇ ਅਰਵਿੰਦ ਕੇਜਰੀਵਾਲ ਦੇ ਫੈਸਲੇ ਦੇ ਉੱਤੇ ਵੱਡਾ ਬਿਆਨ ਦਿੰਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਕ੍ਰਾਂਤੀਕਾਰੀ ਲੀਡਰ ਨੇ ਤੇ ਅੱਜ ਤੱਕ ਕਿਸੇ ਨੇ ਵੀ ਲੀਡਰ ਨੇ ਆਪਣੀ ਮੁੱਖ ਮੰਤਰੀ ਦਾ ਅਹੁਦਾ ਛੱਡਣ ਦਾ ਇਸ ਤਰ੍ਹਾਂ ਫੈਸਲਾ ਨਹੀਂ ਲਿੱਤਾ। ਬੇਸ਼ੱਕ ਵਿਰੋਧੀ ਧਿਰਾਂ ਉਹਦੇ ਤੇ ਵੱਡੇ ਬਿਆਨ ਦਾਗ ਰਹੀਆਂ ਨੇ ਤੇ ਰਵਨੀਤ ਬਿੱਟੂ ਨੂੰ ਵੀ ਠੋਕਵਾਂ ਜਵਾਬ ਉਹਨਾਂ ਵੱਲੋਂ ਦਿੱਤਾ ਗਿਆ ਵਾ ਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਨਾ ਬੋਲਣ ਦੀ ਚੇਤਾਵਨੀ ਵੀ ਦਿੱਤੀ ਗਈ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟੱਲ, Punjab Tak, ਲੁਧਿਆਣਾ।